TEHLKA PUNJAB, ਮੈਂ ਹਾਂ ਵਿਜੇਪਾਲ ਸਿੰਘ ਤੇਜੀ। TEHLKA PUNJAB ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਜਿੱਥੇ ਕਿ ਅੱਜ ਸ਼ਹੀਦ ਊਧਮ ਸਿੰਘ ਯੂਥ ਕਲੱਬ ਵੱਲੋਂ ਇੱਕ ਮਹਾਨ ਖੂਨਦਾਨ ਕੈਂਪ ਲਗਾਇਆ ਰਿਹਾ, ਉੱਥੇ ਵੱਡੀ ਤਾਦਾਦ ਦੇ ਵਿੱਚ ਨੌਜਵਾਨਾਂ ਵਿੱਚ ਭਾਰੀ ਉਤਸ਼ਾਹ ਹੈ ਕਿ ਜਿੱਥੇ ਅੱਜ ਖੂਨਦਾਨ ਕੈਂਪ ਵਿੱਚ ਖੂਨ ਦਾਨ ਕਰਕੇ ਆਪਣੇ ਦੇਸ਼ ਦੀ ਸੇਵਾ, ਕਿਉਂਕਿ ਖੂਨਦਾਨ ਦਾ ਇੱਕ ਕਤਰਾ ਇੱਕ ਇਨਸਾਨ ਦੀ ਜ਼ਿੰਦਗੀ ਬਚਾ ਸਕਦਾ। ਉੱਥੇ ਉਚੇਚੇ ਤੌਰ ਤੇ ਸਾਡੇ ਨਾਲ ਹਨ ਸੋਤਾ ਸਾਹਿਬ, ਗੱਲ ਕਰਾਂਗੇ ਅੱਜ ਦੇ ਇਸ ਖੂਨਦਾਨ ਕੈਂਪ ਦੇ ਨੌਜਵਾਨਾਂ ਨੂੰ ਕੀ ਸੰਦੇਸ਼ ਆ ਤੁਹਾਡੇ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। शहीदों की चिताओं पर लगते हैं मेले, वतनों पर मर मिटने वालों का जिंदा निशान रहेगा। ਧੰਨਵਾਦ ਤੇਜੀ ਸਾਹਿਬ, ਜਿਹੜਾ ਤੁਸੀਂ ਅੱਜ ਇਹੋ ਜਿਹੀ ਬਾਰਿਸ਼ ਦੇ ਵਿੱਚ ਵੀ ਸਾਡਾ ਸਹਿਯੋਗ ਕਰਨ ਆਏ ਆ, ਔਰ ਖਾਸ ਕਰ ਧੰਨ ਧੰਨ ਬਾਬਾ ਪੀਪਾ ਰੰਗੀ ਜੀ ਦੀ ਦਰਬਾਰ ਦੇ ਵਿੱਚ ਜਿਹੜਾ ਅੱਜ ਦਾ ਬਲੱਡ ਕੈਂਪ ਲਗਾਇਆ ਗਿਆ ਸ਼ਹੀਦ ਊਧਮ ਸਿੰਘ ਜੀ ਦੀ ਯਾਦ ਵਿੱਚ, ਜਿਸ ਦੇ ਵਿੱਚ ਸਾਡੇ ਬਾਬਾ ਹਰਨੇਕ ਸਿੰਘ ਜੀ, ਮੱਖਣ ਠੇਕੇਦਾਰ ਜੀ, ਕਰਮਜੀਤ ਬਿੱਟੂ ਜੀ, ਸਾਡੇ ਮੌਜੂਦਾ ਸਰਪੰਚ ਜੀ ਔਰ ਸਾਡੇ ਜਿਹੜੇ MC ਸਾਹਿਬ ਇੰਦਰਜੀਤ ਜੀ ਔਰ ਅਸ਼ਵਨੀ ਸਹੋਤਾ ਜੀ ਔਰ ਖਾਸ ਕਰ ਮੇਰੇ ਛੋਟੇ ਵੀਰ ਪਿਊਸ਼ ਸੈਣੀ ਜੀ, ਸੋਨੀ ਜੀ, ਬੜਾ ਧੰਨਵਾਦ ਹੈ। ਔਰ ਖਾਸ ਕਰ ਜਿੰਨੇ ਵੀ ਯੂਥ ਜਿਹੜੇ ਆ ਕੇ ਇੱਥੇ ਨੌਜਵਾਨਾਂ ਨੇ ਆਪਣਾ ਇੱਕ ਇੱਕ ਕਤਰਾ ਜਿਹੜਾ ਖੂਨ ਦਾ ਦਾਨ ਕੀਤਾ, ਉਹਨਾਂ ਲਈ ਬਹੁਤ ਵੱਡੀ ਗੱਲ ਹੈ, ਕਿਉਂਕਿ ਖੂਨ ਦਾਨ ਜਿਹੜਾ ਇੱਕ ਮਹਾਨ ਦਾਨ ਆ ਕਿ ਕਿਸੇ ਟਾਈਮ ਵੀ ਕਿਸੇ ਵੀ ਵਿਅਕਤੀ ਦੀ ਜਾਨ ਬਚਾ ਸਕਦਾ। ਔਰ ਮੈਂ ਇੱਕ ਗੱਲ ਜ਼ਰੂਰ ਸੰਦੇਸ਼ ਦੇਣਾ ਚਾਹੁੰਦਾ ਕਿ ਇਹੋ ਜਿਹੇ ਮਹਾਨ ਕੈਂਪ ਜਿਹੜੇ ਬਲੱਡ ਕੈਂਪ ਇਸੇ ਤਰ੍ਹਾਂ ਦੀਆਂ ਜਿਹੜੀਆਂ ਸੰਸਥਾਵਾਂ ਹਰ ਮੁਹੱਲੇ, ਹਰ ਪਿੰਡਾਂ ਦੇ ਵਿੱਚ ਲਗਾਉਣ, ਤਾਂ ਜੋ ਇਹੋ ਜਿਹੇ ਜਿਹੜੇ ਦਾਨ, ਜਿਹੜੇ ਮਹਾਨ ਦਾਨ, ਬਲੱਡ ਦਾਨ ਜਿਹੜਾ ਕੀਤਾ ਜਾ ਸਕੇ ਔਰ ਨੌਜਵਾਨੀ ਨੂੰ ਆਪਾਂ ਬਚਾ ਕੇ ਰੱਖੀਏ, ਖਾਸ ਕਰ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਨੌਜਵਾਨੀ ਦਾ ਬੜਾ ਘਾਣ ਹੋ ਰਿਹਾ। ਔਰ ਇਸ ਲਈ ਅਸੀਂ ਸਮੁੱਚੇ ਹੀ ਸ਼ਹੀਦ ਊਧਮ ਸਿੰਘ ਜੀ ਦੀ ਔਰ ਭਗਤ ਸਿੰਘ ਜੀ ਦੀ ਔਰ ਕਰਤਾਰ ਸਿੰਘ ਸਰਾਭਾ ਜੀ ਦੀ ਸੋਚ ਨੂੰ ਮੁੱਖ ਰੱਖਦੇ ਹੋਏ ਯੂਥ ਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਇਹੋ ਜਿਹੇ ਬਲੱਡ ਕੈਂਪ ਲਗਾਉਣੇ ਚਾਹੀਦੇ।
ਸੋ ਦਰਸ਼ਕਾਂ ਦੀ ਜਾਣਕਾਰੀ ਜਾਣਨਾ ਚਾਹਾਂਗੇ ਕਿ ਅੱਜ ਦੇ ਇਸ ਮਹਾਨ ਖੂਨਦਾਨ ਕੈਂਪ ਵਿੱਚ ਕਿਤਨੇ ਨੌਜਵਾਨਾਂ ਨੇ ਖੂਨ ਡੋਨੇਟ ਕੀਤਾ ਹੈ?
ਅੱਜ ਦੇ ਜਿਹੜੇ ਬਲੱਡ ਕੈਂਪ ਦੇ ਵਿੱਚ ਜਿਹੜੇ ਨੌਜਵਾਨਾਂ ਨੇ ਜਿਹੜੀ ਆਪਣਾ ਬਲੱਡ ਜਿਹੜਾ ਖੂਨ ਦਾਨ ਕੀਤਾ, ਘੱਟੋ ਘੱਟ ਜਿਹੜੇ ਆ 50 ਤੋਂ 60 ਨੌਜਵਾਨ ਹੋਏ ਔਰ ਥੋੜ੍ਹਾ ਜਿਹਾ ਬਾਰਿਸ਼ ਕਰਕੇ ਤੋਂ ਫਿਰ ਵੀ ਨੌਜਵਾਨਾਂ 'ਚ ਪੂਰਾ ਉਤਸ਼ਾਹ ਸੀ ਔਰ 25 ਤੋਂ 30 ਯੂਨਿਟ ਜਿਹੜਾ ਬਲੱਡ ਇਕੱਠਾ ਕੀਤਾ ਗਿਆ ਔਰ ਕੋਸ਼ਿਸ਼ ਆ ਕਿ ਸ਼ਾਮ ਤੱਕ ਸਾਡਾ 10-12 ਯੂਨਿਟ ਹੋਰ ਬਲੱਡ, ਮਤਲਬ ਮੈਕਸਿਮਮ 45 ਯੂਨਿਟ ਬਲੱਡ ਅਸੀਂ ਇਕੱਠਾ ਕਰਾਂਗੇ।
ਸੋ ਇਹ ਸ਼ਹੀਦ ਊਧਮ ਸਿੰਘ ਯੂਥ ਕਲੱਬ ਵੱਲੋਂ ਕੋਈ ਦਰਸ਼ਕਾਂ ਲਈ ਜਾਣਕਾਰੀ, ਕੋਈ ਮੇਨ ਸੰਦੇਸ਼ ਹੈ ਨੌਜਵਾਨਾਂ ਲਈ, ਜਾਂ ਕੋਈ ਇਹ ਸੁਸਾਇਟੀ ਕਿਹੋ ਜਿਹੇ ਕੰਮਾਂ ਵਿੱਚ ਯੋਗਦਾਨ ਪਾਉਂਦੀ ਆ, ਮੁੱਢਲਾ ਆਪਣਾ ਯੋਗਦਾਨ, ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਸ਼ਹੀਦ ਊਧਮ ਸਿੰਘ ਜੀ ਜਿਹੜਾ ਸੁਸਾਇਟੀ ਆ, ਇਹ ਖਾਸ ਕਰ ਅਸੀਂ ਲੋਕ ਭਲਾਈ ਕਾਰਾਂ ਦੇ ਵਿੱਚ ਇਕਜੁੱਟ ਹੋ ਕੇ ਸਾਰੇ ਸਾਥੀ ਜਿਹੜਾ ਇਹ ਲੋਕਾਂ ਦੀ ਭਲਾਈ ਦੇ ਲਈ ਇਹੋ ਜਿਹੇ ਕੈਂਪ, ਇਹੋ ਜਿਹੀ ਆਰਗੇਨਾਈਜ਼ ਜਿਹੜੀਆਂ ਲਗਵਾ ਰਹੇ ਆ ਔਰ ਖਾਸ ਕਰ ਬੱਚਿਆਂ ਦੀ ਪੜ੍ਹਾਈ ਦੇ ਲਈ, ਨੌਜਵਾਨਾਂ ਦੇ ਨਸ਼ੇ ਨੂੰ ਰੋਕਥਾਮ ਲਈ ਔਰ ਹਰ ਤਰ੍ਹਾਂ ਦੇ ਜਿੰਨੇ ਵੀ ਲੋਕ ਭਲਾਈ ਦੇ ਕਾਰਜ ਹੈ, ਉਹਨਾਂ 'ਚ ਵੱਧ ਚੜ੍ਹ ਕੇ ਸਾਡੇ ਜਿਹੜੀ ਟੀਮ ਆ, ਅਸੀਂ ਵੱਧ ਚੜ੍ਹ ਕੇ ਜਿਹੜਾ ਇਹ ਹਿੱਸਾ ਲਈਦਾ।
ਸੋ ਵੀਰ ਜੀ ਇਸ ਵੇਲੇ ਖੂਨ ਡੋਨੇਟ ਕਰ ਰਹੇ ਨੇ, ਕੋਈ ਕੀ ਫੀਲ ਕਰੋਗੇ ਅੱਜ ਸੇਵਾ ਦਾ?
Thank you sir, thank you.
So doctor ਸਾਹਿਬ ਵੀ, ਉਹਨਾਂ ਨਾਲ ਵੀ ਗੱਲ ਕਰਾਂਗੇ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਪੀਪਾਰੰਗੀ ਵਿਲੇਜ ਦੇ ਵਿੱਚ ਆਏ ਹੈਗੇ ਆ ਔਰਤ ਨੂੰ ਬਲੱਡ ਬੈਂਕ ਦੇ ਵੱਲੋਂ, ਤੇ ਇੱਥੇ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਾਰਿਸ਼ ਦੇ ਵਿੱਚ ਵੀ ਡੋਨਰਸ ਆ ਰਹੇ ਆ। ਪੂਰੇ ਮੋਟੀਵੇਟ ਡੋਨਰ ਹੈਗੇ ਆ, ਨਾਲੇ ਰੈਗੂਲਰ ਡੋਨਰਸ ਨੇ। ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਬਲੱਡ ਡੋਨੇਟ ਕਰ ਰਹੇ ਨੇ।
ਸੋ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਰਣਜੀਤ ਸਹੋਤਾ ਜੀ, ਜੋ ਕਿ ਇੱਕ ਇੰਟਰਨੈਸ਼ਨਲ ਐਂਕਰ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਉਹਨਾਂ ਦਾ ਵੀ ਇਸ ਖੂਨਦਾਨ ਕੈਂਪ ਦੇ ਵਿੱਚ ਜਿੱਥੇ ਵਿਸ਼ੇਸ਼ ਸਹਿਯੋਗ ਹੈ, ਉਹਨਾਂ ਕੋਲ ਵੀ ਜਾਣਕਾਰੀ ਪ੍ਰਾਪਤ ਕਰਾਂਗੇ ਕਿ ਕੀ ਕਹਿਣਾ ਚਾਹੋਗੇ?
ਨਮਸਕਾਰ ਜੀ ਤੇਜੀ ਸਾਹਿਬ। ਇਹ ਅੱਜ ਬਹੁਤ ਹੀ ਵੱਡਾ ਉਪਰਾਲਾ ਕੀਤਾ ਹੈ ਸ਼ਹੀਦ ਊਧਮ ਸਿੰਘ ਯੂਥ ਕਲੱਬ ਪੀਪਾਰੰਗੀ ਫਗਵਾੜਾ, ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪੰਜਵਾਂ ਇਹ ਬਲੱਡ ਕੈਂਪ ਲਗਾਇਆ ਗਿਆ ਔਰ ਕਾਫੀ ਮੇਰੇ ਵੀਰਾਂ ਦੋਸਤਾਂ ਨੇ ਸਹਿਯੋਗ ਦਿੱਤਾ ਹੈ ਔਰ ਵੱਧ ਤੋਂ ਵੱਧ ਬਲੱਡ ਡੋਨੇਟ ਕੀਤਾ ਹੈ। ਔਰ ਕਿਉਂਕਿ ਜਿਹੜਾ ਇਹ ਕੈਂਪ ਲੱਗਦੇ ਨੇ, ਇਹ ਮਾਨਵਤਾ ਲਈ ਲੱਗਦੇ ਨੇ ਔਰ ਅਗਰ ਆਪਾਂ ਇੱਕ ਇੱਕ ਬੂੰਦ ਵੀ ਖੂਨ ਦੀ ਦਈਏ ਤਾਂ ਇੱਕ ਇੱਕ ਕਤਰਾ ਕਿਸੇ ਦੀ ਜਾਨ ਬਚਾ ਸਕਦਾ ਹੈ। ਇਸ ਕਰਕੇ ਇਹ ਜਿਹੜਾ ਖੂਨ ਹੈ, ਇੱਕ ਮਹਾਦਾਨ ਹੈ ਔਰ ਇਸ ਦਾਨ ਵਿੱਚ ਸਭ ਨੂੰ ਹਿੱਸਾ ਪਾਉਣਾ ਚਾਹੀਦਾ ਹੈ। ਤਾਂ ਕਿ ਮੈਂ ਇਹੀ ਗੁਜ਼ਾਰਿਸ਼ ਕਰਾਂਗਾ ਸਾਰੇ ਜਿੰਨੇ ਵੀ ਆਪਣੇ ਮੀਡੀਆ ਦੇ ਮੈਂਬਰ ਨੇ ਜਾਂ ਇਹ ਸੰਸਥਾਵਾਂ ਦੇ ਮੈਂਬਰ ਨੇ ਕਿ ਵੱਧ ਤੋਂ ਵੱਧ ਇਹੋ ਜਿਹੇ ਉਪਰਾਲੇ ਕਰੋ ਤਾਂ ਕਿ ਗਰੀਬ ਲੋਕਾਂ ਨੂੰ, ਹਰ ਪ੍ਰਕਾਰ ਦੇ ਲੋਕਾਂ ਨੂੰ ਜਿਹੜਾ ਕਿ ਬਲੱਡ ਲੋੜ ਲੋੜ ਤੇ ਮੁਹੱਈਆ ਹੋ ਸਕੇ। ਸੋ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਤੇਜੀ ਸਾਹਿਬ, ਤਹਿਲਕਾ ਟੀਵੀ। ਸੋ ਇੱਕ ਵਾਰ ਫਿਰ ਸ਼ਹੀਦ ਊਧਮ ਸਿੰਘ ਯੂਥ ਕਲੱਬ ਪੀਪਾਰੰਗੀ ਫਗਵਾੜਾ ਦੇ ਤਮਾਮ ਮੈਂਬਰਾਂ ਨੂੰ ਵਧਾਈ ਦਿੰਦਾ ਹਾਂ ਕਿ ਉਹਨਾਂ ਨੂੰ ਇਸ ਤਰ੍ਹਾਂ ਹੀ ਹਿੰਮਤ ਦੇਵੇ ਪ੍ਰਮਾਤਮਾ ਕਿ ਹਰ ਸਾਲ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣ। ਬੜੀ ਮਿਹਰਬਾਨੀ, ਸ਼ੁਕਰੀਆ, ਧੰਨਵਾਦ।
ਸੋ ਇੱਕ ਜ਼ਰੂਰੀ ਮੈਸੇਜ ਕਿ ਜ਼ਰੂਰਤਮੰਦ ਲੋਕਾਂ ਨੂੰ ਜਦੋਂ ਕਿ ਖੂਨ ਦੀ ਜ਼ਰੂਰਤ ਪੈਂਦੀ ਹੈ, ਉਹਨਾਂ ਨੂੰ ਬੜੀਆਂ ਤਕਲੀਫਾਂ ਜਾਂ ਬੜੀਆਂ ਮੁਸ਼ਕਲਾਂ ਆਉਂਦੀਆਂ ਹੋਣਗੀਆਂ, ਉਹਨਾਂ ਬਾਰੇ ਕੁਝ ਕਹਿਣਾ ਚਾਹੋਗੇ ਕਿ ਜੋ ਕਿ ਗਰੀਬ ਲੋਕ ਕਈ ਵਾਰ ਇੱਕ ਵਾਰ ਖੂਨ ਦੇ ਕਤਰੇ ਜਦੋਂ ਬੋਤਲ ਤੋਂ ਉਹਨਾਂ ਨੂੰ ਪ੍ਰੋਬਲਮ ਆਉਂਦੀ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਫਗਵਾੜੇ ਦੇ ਵਿੱਚ ਕਈ ਸੰਸਥਾਵਾਂ ਵੀ ਹਨ, ਖੂਨਦਾਨ ਜੋ ਡੋਨੇਟ ਕਰਦੇ ਨੇ, ਉਹਨਾਂ ਕੋਲੋਂ ਕਈ ਵਾਰ ਬਹੁਤ ਪ੍ਰੋਬਲਮ ਆਉਂਦੀ ਆ, ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਵੀ ਇੱਕ ਬਹੁਤ ਵੱਡੀ ਤਰਾਸਦੀ ਹੈ ਸਾਡੇ ਲਈ ਕਿ ਗਰੀਬ ਇਨਸਾਨ ਖੂਨ ਨਹੀਂ ਲੈ ਸਕਦਾ। ਕਈ ਵਾਰੀ ਖੂਨ ਦੇ ਪੱਖੋਂ ਹੀ ਉਹ ਮਰੀਜ਼ ਜਿਹੜਾ ਹੈ ਹਸਪੀਟਲ ਦੇ ਵਿੱਚ ਆਪਣਾ ਦਮ ਤੋੜ ਦਿੰਦਾ ਹੈ। ਔਰ ਬਲੱਡ ਬੈਂਕ ਦੇ ਮੈਂਬਰਾਂ ਨੂੰ ਵੀ ਦੇਖਣਾ ਚਾਹੀਦਾ ਹੈ ਕਿ ਉਸ ਦੀ ਹਿੰਮਤ ਔਰ ਉਸ ਦੇ ਹਾਲਾਤ ਦੇਖਣੇ ਚਾਹੀਦੇ ਨੇ ਕਿ ਉਹ ਤੁਹਾਨੂੰ ਕੀਮਤ ਦੇ ਸਕਦਾ ਹੈ ਖੂਨ ਦੀ ਕਿ ਨਹੀਂ। ਖੂਨ ਦੀ ਤਾਂ ਕੀਮਤ ਕੋਈ ਨਹੀਂ ਹੋ ਸਕਦੀ। ਔਰ ਅਗਰ ਜੇ ਤੁਸੀਂ ਇਹ ਤੁਹਾਡੇ ਕੋਲ ਖੂਨ ਪਿਆ ਹੈ, ਬਲੱਡ ਪਿਆ ਹੈ, ਤੇ ਤੁਸੀਂ ਦਿਓ, ਅਗਰ ਕਿਸੇ ਦੀ ਜਾਨ ਬਚ ਸਕੇ। ਤੁਹਾਡੇ ਐਡੇ ਲੋਕ ਖੂਨ ਦਿੰਦੇ ਨੇ, ਦਾਨ ਕਰਦੇ ਨੇ, ਔਰ ਦਾਨ ਦਾ ਕੀ ਫਾਇਦਾ ਜੇ ਤੁਸੀਂ ਫਿਰ ਵੀ ਪੈਸੇ ਲੈ ਕੇ ਇਹ ਖੂਨ ਦਓਗੇ, ਬਲੱਡ ਦਓਗੇ। ਕੋਈ ਮਰੀਜ਼ ਇਹੋ ਜਿਹਾ, ਗਰੀਬ ਮਰੀਜ਼ ਨੇ, ਉਹ ਪੈਸਾ ਨਹੀਂ ਦੇ ਸਕਦੇ, ਇਲਾਜ ਹੀ ਬੜੀ ਮੁਸ਼ਕਿਲ ਨਾਲ ਕਰਾਉਂਦੇ ਨੇ। ਪਰ ਇਸ ਕੰਮ ਲਈ ਇਹ ਜਿਹੜੇ ਬਲੱਡ ਬੈਂਕ ਨੇ, ਜਿੰਨੇ ਸ਼ਹਿਰ 'ਚ ਖੁੱਲ੍ਹੇ ਨੇ, ਸੰਸਥਾਵਾਂ ਨੇ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਬਸ ਮੇਰੇ ਵੱਲੋਂ ਇਹ ਗੁਜ਼ਾਰਿਸ਼ ਹੈ, ਬੇਨਤੀ ਹੈ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ।
Thank you. ਸਤਿਕਾਰਯੋਗ ਸਰਦਾਰ ਮੱਖਣ ਸਿੰਘ ਜੀ ਠੇਕੇਦਾਰ, ਜਿਨ੍ਹਾਂ ਦਾ ਕਿ ਇਸ ਖੂਨਦਾਨ ਕੈਂਪ ਦੇ ਵਿੱਚ ਵਿਸ਼ੇਸ਼ ਯੋਗਦਾਨ ਹੈ, ਸੋ ਉਹਨਾਂ ਨਾਲ ਵੀ ਗੱਲ ਕਰਾਂਗੇ ਕਿ ਕੀ ਕਹਿਣਾ ਚਾਹੋਗੇ?
ਸ਼ਹੀਦ ਊਧਮ ਸਿੰਘ ਯੂਥ ਵੈਲਫੇਅਰ ਕਲੱਬ ਜਿਹੜੀ ਪੀਪਾਰੰਗੀ ਅਸੀਂ ਬਣਾਈ ਆ, ਇਹਦੇ ਵਿੱਚ ਪੰਜਵਾਂ ਖੂਨਦਾਨ ਕੈਂਪ ਲਵਾਇਆ ਆ, ਜਿਹਦੇ ਵਿੱਚ ਵੱਧ ਚੜ੍ਹ ਕੇ ਹਰ ਵੇਲੇ ਯੋਗਦਾਨ ਪਾਉਂਦੇ ਆ। ਅਗਲੀ ਵਾਰ, ਪਿਛਲੀ ਵਾਰ ਜਦੋਂ ਕਰਾਇਆ ਸੀ, ਘੱਟ ਤੋਂ ਘੱਟ 45 ਨੌਜਵਾਨਾਂ ਨੇ ਖੂਨਦਾਨ ਕੀਤਾ ਸੀ। ਅਸੀਂ ਜਿਨ੍ਹਾਂ ਨੇ ਅੱਜ ਖੂਨਦਾਨ ਕੀਤਾ ਸੀ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਨੌਜਵਾਨ ਦਾ। ਸਾਰੀ ਜਿਹੜੀ ਸਾਡੀ ਟੀਮ ਆ, ਲਾਡੀ ਹੋ ਗਿਆ, ਹਰਪ੍ਰੀਤ ਹੋ ਗਿਆ, ਹੋਰ ਲੜਕੇ ਸਾਡੇ ਨਾਲ ਆ ਬਹੁਤ, ਜਿਹੜੇ ਜਿਹੜੇ ਇੱਥੇ ਆਪਣੇ ਅਨੂ ਸਰੋਤਾ ਜੀ, ਅਸ਼ਵਨੀ ਸਰੋਤਾ ਜੀ ਤੇ ਕਰਮਜੀਤ ਬਿੱਟੂ ਜੀ ਜ਼ਿਲ੍ਹਾ ਪ੍ਰਧਾਨ ਪਹੁੰਚੇ ਆ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਾਡੇ ਕੋਲ ਤੇਜੀ ਜੀ ਪ੍ਰੈਸ ਰਿਪੋਰਟਰ ਆਏ ਆ, ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੋ ਬਹੁਤ ਬਹੁਤ ਧੰਨਵਾਦ। ਸੋ ਇੱਕ ਵਾਰ ਮੈਂ ਫੇਰ ਜਿੱਥੇ ਕਿ ਆਪਣੇ ਟੀਵੀ ਦੇ ਮਾਧਿਅਮ ਰਾਹੀਂ ਅੱਜ ਇਸ ਸ਼ਹੀਦ ਊਧਮ ਸਿੰਘ ਵੈਲਫੇਅਰ ਸਪੋਰਟਸ ਕਲੱਬ ਪੀਪਾਰੰਗੀ, ਜਿਨ੍ਹਾਂ ਨੇ ਕਿ ਇੱਕ ਬਹੁਤ ਹੀ ਉੱਦਮ ਉਪਰਾਲਾ ਕਰਕੇ ਇੱਕ ਮਹਾਨ ਖੂਨਦਾਨ ਕੈਂਪ ਲਾ ਕੇ ਆਪਣਾ ਵੱਡਾ ਯੋਗਦਾਨ ਪਾਇਆ ਹੈ। ਸੋ ਦੁਆ ਕਰਦੇ ਹਾਂ ਕਿ ਇਹ ਕਲੱਬ ਦਿਨ ਦੁੱਗਣੀ ਔਰ ਰਾਤ ਚੌਗੁਣੀ ਤਰੱਕੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।